ਸਤਿਗੁਰੂ ਪੰਚਮ ਪਾਤਸ਼ਾਹ ਨੇ ਸਬਰ ਦੀ ਹੱਦ ਵਿਖਾ ਦਿੱਤੀ ਹੈ। ਹੁਣ ਇਸ ਤੋਂ ਅੱਗੇ ਜ਼ਾਲਮ ਦੇ ਅੱਗੇ ਝੁਕਣਾ ਉਹ ਨਿਮਰਤਾ ਨਹੀਂ ਹੋਵੇਗੀ, ਉਹ ਹੁਣ ਸਾਡੀ ਕਮਜ਼ੋਰੀ ਹੋਵੇਗੀ। ਕਈ ਸੱਜਣ ਪੁੱਛਦੇ ਨੇ ਕਿ ਬਾਬਾ ਫਰੀਦ ਸਾਹਿਬ ਜੀ ਦਾ ਸ਼ਬਦ ਹੈ, ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਫਰੀਦਾ ਜੋ ਤੈ ਮਾਰਨ ਮੁਕੀਆਂ ਤਿੰਨਾ ਨਾ ਮਾਰੇ ਘੁੰਮ, ਆਪਨੜੈ ਘਰ ਜਾਈਐ ਪੈਰ ਤਿੰਨਾਂ ਦੇ ਚੁੰਮ। ਬਾਬਾ ਜੀ ਕਹਿੰਦੇ ਜਿਹੜਾ ਮੁੱਕੀਆਂ ਮਾਰੇ ਉਹਨਾਂ ਦੇ ਮੁੜ ਕੇ ਨਾ ਮਾਰ, ਤੂੰ ਆਪਣੇ ਘਰ ਨੂੰ ਜਾ ਉਹਨਾਂ ਦੇ ਪੈਰ ਚੁੰਮ ਕੇ। ਇਹਦਾ ਮਤਲਬ ਕਿ ਸਿੱਖ ਨੂੰ ਕਦੇ ਲੜਨਾ ਨਹੀਂ ਚਾਹੀਦਾ, ਸਿੱਖ ਨੂੰ ਕਦੇ ਝਗੜਾ ਨਹੀਂ ਕਰਨਾ ਚਾਹੀਦਾ। ਪਰ ਖਾਲਸਾ ਜੀ, ਇਸ ਬਚਨ ਦੇ ਨਾਲ ਗੁਰੂ ਕਲਗੀਧਰ ਜੀ ਦਾ ਬਚਨ ਵੀ ਸਾਹਮਣੇ ਰੱਖਣਾ ਪਵੇਗਾ। ਪਹਿਲੀ ਗੱਲ ਸਿੱਖ ਲਈ ਸੱਚਮੁੱਚ ਇਹੀ ਹੈ ਕਿ ਵੇਖ ਜਿਹੜੇ ਤੈਨੂੰ ਮੁੱਕੀਆਂ ਮਾਰਦੇ ਨੇ ਰਾਹ ਤੁਰੇ ਜਾਂਦੇ ਨੂੰ, ਇਹਨਾਂ ਨਾਲ ਘੁੰਮ ਕੇ ਝਗੜਾ ਨਾ ਕਰ। ਜੇ ਕਿਸੇ ਨੇ ਤੇਰੇ ਮੁੱਕੀ ਮਾਰੀ ਹੈ ਉਹਦੇ ਪੈਰ ਚੁੰਮ ਲਾ, ਉਹਨੂੰ ਕਹਿ ਚੰਗਾ ਭਰਾਵਾ ਤੂੰ ਆਪਣੇ ਕੰਮੇ ਮੈਨੂੰ ਆਪਣੇ ਘਰ ਨੂੰ ਜਾਣ ਦੇ, ਤੂੰ ਆਪਣੇ ਘਰ ਨੂੰ ਤੁਰ ਪਾਓ। ਪਰ ਧੰਨ ਗੁਰੂ ਕਲਗੀਧਰ ਜੀ ਕਹਿੰਦੇ ਨੇ ਵੇਖੀ ਕਿਤੇ ਉਹ ਜੇ ਤੇਰੇ ਘਰ ਦਾ ਰਾਹ ਹੀ ਰੋਕ ਕੇ ਖਲੋ ਜਾਣ ਤੇ ਫੇਰ ਕਿੱਧਰ ਨੂੰ ਜਾਵੇਂਗਾ। ਹੁਣ ਉਹ ਬੰਦਾ ਰਾਹ ਹੀ ਰੋਕ ਕੇ ਖਲੋ ਗਿਆ ਹੈ, ਉਹ ਕਹਿੰਦਾ ਤੈਨੂੰ ਤੇਰੇ ਘਰ ਵੀ ਨਹੀਂ ਜਾਣ ਦੇਣਾ ਤੇ ਕਿੰਨੇ ਕੁ ਪੈਰ ਚੁੰਮੀ ਜਾਵੇਂਗਾ। ਫਿਰ ਮਹਾਰਾਜ ਜੀ ਕਹਿੰਦੇ ਨੇ ਚੂੰਕਾਰ ਅਜ਼ ਹਮਾ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਪਾਣੀ ਸਿਰ ਤੋਂ ਲੰਘ ਜਾਵੇ ਫਿਰ ਤੇਗ ਨੂੰ ਹੱਥ ਪਾਉਣਾ ਜਾਇਜ਼ ਹੈ। ਇੱਕ ਹੱਦ ਤੱਕ ਨਿਮਰਤਾ ਹੈ, ਇੱਕ ਹੱਦ ਤੱਕ ਨਿਰਮਾਣਤਾ ਹੈ। ਜਦੋਂ ਉਸ ਹੱਦ ਤੋਂ ਕੋਈ ਅੱਗੇ ਲੰਘ ਜਾਵੇ ਤੇ ਫਿਰ ਚੇਤਾ ਰੱਖੀ ਤਲਵਾਰ ਦੀ ਮੁੱਠ ਨੂੰ ਹੱਥ ਪਾ ਲਵੀਂ। ਜ਼ਾਲਮ ਦੇ ਸਾਹਮਣੇ ਝੁਕਣਾ ਨਿਮਰਤਾ ਨਹੀਂ ਹੁੰਦੀ, ਜ਼ਾਲਮ ਦੇ ਸਾਹਮਣੇ ਝੁਕਣਾ ਕਮਜ਼ੋਰੀ ਗਿਣੀ ਜਾਂਦੀ ਹੈ।